ਅੱਜ ਅਸੀਂ ਨਗਰ ਲੱਦੜਾਂ ਗੁਰਦੁਆਰਾ ਬਾਬਾ ਜੈ ਸਿੰਘ ਮਿਸਲਾਂ ਵਾਲੇ ਗੁਰਦੁਆਰਾ ਸਾਹਿਬ ਦੇ ਅੰਦਰ ਬੈਠੇ ਹਾਂ। ਇੱਥੋਂ ਦਾ ਜਿਹੜਾ ਗ੍ਰੰਥੀ ਸਿੰਘ ਹੈ, ਉਹਦਾ ਨਾਂ ਹੈ ਨਿਸ਼ਾਨ ਸਿੰਘ। ਕਾਫੀ ਸਮੇਂ ਤੋਂ ਗ੍ਰੰਥੀ ਸਿੰਘ ਵਜੋਂ ਇਹ ਸੇਵਾ ਨਿਭਾਉਂਦਾ ਹੈ, ਪਰ ਬੀਤੇ ਦਿਨੀਂ ਗ੍ਰੰਥੀ ਨਿਸ਼ਾਨ ਸਿੰਘ ਨੇ ਕਿਸੇ ਪਰਿਵਾਰ ਦੇ ਘਰ ਵਿੱਚ ਸ੍ਰੀ ਸਹਿਜ ਪਾਠ ਪ੍ਰਕਾਸ਼ਮਾਨ ਕੀਤੇ, ਪਰ ਨਿਸ਼ਾਨ ਸਿੰਘ ਗ੍ਰੰਥੀ ਨੇ ਸਹਿਜ ਪਾਠ 630 ਅੰਗ ਕੀਤੇ, ਪਰ ਭੋਗ ਸਪੂਰਨ ਪਾਇਆ। ਨਿਸ਼ਾਨ ਸਿੰਘ ਗ੍ਰੰਥੀ ਨੇ ਬਹੁਤ ਵੱਡਾ ਅਪਰਾਧ ਕੀਤਾ ਕਿ 630 ਅੰਗ ਗੁਰਬਾਣੀ ਪੜ੍ਹੀ ਤੇ ਭੋਗ ਸਪੂਰਨ ਪਾ ਦਿੱਤਾ। ਜਦੋਂ ਇਹ ਅਪਰਾਧ ਸੰਗਤ ਵਿੱਚ ਆਇਆ, ਸੰਗਤ ਨੇ ਇਹਦੀ ਲਿਖਤੀ ਸ਼ਿਕਾਇਤ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੀ। ਉੱਥੋਂ ਪੜਤਾਲੀਏ ਆਏ, ਪੜਤਾਲੀਆ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਤੇ ਵਾਪਸ ਗਈ। ਨਿਸ਼ਾਨ ਸਿੰਘ ਗ੍ਰੰਥੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ। ਇਸ ਗ੍ਰੰਥੀ ਸਿੰਘ ਨੇ ਆਪਣਾ ਅਪਰਾਧ ਸੰਗਤ ਵਿੱਚ ਪੰਜਾਂ ਸਿੰਘਾਂ ਦੇ ਅੱਗੇ ਪ੍ਰਵਾਨਿਆ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ। ਨਾਲ ਜਦੋਂ ਨਗਰ ਦੀ ਸੰਗਤ ਦੇ ਨਾਲ ਇਹਦਾ ਕੋਈ ਚੰਗਾ ਵਿਹਾਰ ਨਹੀਂ, ਕੀਰਤਨ ਕਰਦਾ, ਕੀਰਤਨ ਕਰਨਾ, ਗ੍ਰੰਥੀ ਬਣਨਾ, ਕਥਾ ਕਰਨੀ ਬਹੁਤ ਚੰਗਾ ਕੰਮ, ਉੱਤਮ ਕੰਮ ਆ, ਪਰ ਚੜ੍ਹਦੇ ਕੀਰਤਨ ਦੇ ਵਿੱਚ ਨਗਰ ਦੀ ਸੰਗਤ ਨੂੰ ਭੱਦੀ ਸ਼ਬਦਾਵਲੀ ਬੋਲਦਾ, ਪਰ ਅਪਰਾਧ ਵੀ ਕੀਤਾ। ਦੁੱਖ ਵਾਲੀ, ਅਫਸੋਸ ਵਾਲੀ ਗੱਲ ਇਹ ਆ ਕਿ ਅਜੇ ਵੀ ਗ੍ਰੰਥੀ ਸਿੰਘ ਦੀ ਡਿਊਟੀ ਇਹ ਛੱਡਦਾ ਨਹੀਂ। ਗੁਰਮੁਖੋ, ਜਿਹੜੇ ਬੰਦੇ ਨੇ ਸਹਿਜ ਪਾਠ ਪੂਰਾ ਨਹੀਂ ਕੀਤਾ ਤੇ ਸਪੂਰਨ ਭੋਗ ਪਾਤਾ, ਅਰਦਾਸ ਕਰਤੀ ਹੈ, ਇਹ ਗ੍ਰੰਥੀ ਸਿੰਘ ਦੀ ਸੇਵਾ ਕਰਨ ਦੇ ਯੋਗ ਨਹੀਂ। ਨਗਰ ਦੀ ਸੰਗਤ ਨੇ ਫੈਸਲਾ ਕੀਤਾ, ਇਸ ਨਿਸ਼ਾਨ ਸਿੰਘ ਗ੍ਰੰਥੀ ਨੂੰ ਅਸੀਂ ਨਗਰ ਦੇ ਵਿੱਚ ਗ੍ਰੰਥੀ ਸਿੰਘ ਨਹੀਂ ਰੱਖਣਾ, ਪਰ ਉਹ ਬਾਜ਼ਿੱਦ ਆ ਕਿ ਮੈਂ ਗ੍ਰੰਥੀ ਸਿੰਘ ਦੀ ਸੇਵਾ ਡਿਊਟੀ ਇੱਥੇ ਕਰਨੀ ਆ। ਪਰ ਨਹੀਂ ਗੁਰਮੁਖਾ, ਜਦੋਂ ਤੂੰ ਅਪਰਾਧ ਕੀਤਾ, ਗ੍ਰੰਥੀ ਸਿੰਘ ਦੀ ਡਿਊਟੀ ਕਰਨ ਦੇ ਦੌਰਾਨ ਤੂੰ ਬਹੁਤ ਵੱਡਾ ਅਪਰਾਧ ਕੀਤਾ ਤੇ ਅਪਰਾਧ ਵੀ ਗ੍ਰੰਥੀ ਦੇ ਜਿਹੜੀ ਪਦਵੀ ਆ ਉਹਨੂੰ ਧੱਬਾ ਲਾਇਆ, ਹੀਣਤਾ ਵਿਖਾਈ ਆ। ਇਸ ਕਰਕੇ ਗੁਰਮੁਖਾ, ਤੈਨੂੰ ਕੋਈ ਵੀ ਹੱਕ ਨਹੀਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਅੰਦਰ ਗ੍ਰੰਥੀ ਸਿੰਘ ਦੀ ਸੇਵਾ ਕਰਨ ਦਾ। ਇਸ ਕਰਕੇ ਨਗਰ ਦੀ ਸੰਗਤ ਨੇ ਇਸ ਨੂੰ ਮਤਾ ਪਾ ਕਰਕੇ ਸੇਵਾ ਮੁਕਤ ਕੀਤਾ। ਬਿਨਾਂ ਕਿਸੇ ਕਾਰਨ ਵਾਦ-ਵਾਦ ਨਿਸ਼ਾਨ ਸਿੰਘ ਗ੍ਰੰਥੀ ਨਾ ਕਰੇ। ਜੇਕਰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉਹਦੇ ਜ਼ਿੰਮੇਵਾਰ ਨਿਸ਼ਾਨ ਸਿੰਘ ਗ੍ਰੰਥੀ ਤੇ ਉਹਦੇ ਹਮਾਇਤੀ ਹੋਣਗੇ। ਇਹ ਮੇਰੀ ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ।